ਨੌਜਵਾਨਾਂ ਵੱਲੋਂ ਜਿਸ ਕਿਸਮ ਨਾਲ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ ਜਾਂ ਜਿਸ ਕਿਸਮ ਦੀਆਂ ਖਬਰਾਂ ਆ ਰਹੀਆਂ ਨੇ, ਗਰਾਊਂਡ ਰਿਪੋਰਟਾਂ ਆ ਰਹੀਆਂ ਨੇ ਵੀ ਖਾਸ ਕਰਕੇ ਨਸ਼ਿਆਂ ਦੀ ਮਾਰ ਹੇਠ ਜਿਹੜਾ ਉਹ ਇਲਾਕਾ ਆਇਆ ਹੋਇਆ, ਉਹਦੇ ਚੋਂ ਬਜ਼ੁਰਗ ਬੀਬੀਆਂ, ਆਮ ਬਜ਼ੁਰਗ ਵਿਅਕਤੀਆਂ ਵੱਲੋਂ ਤੇ ਨੌਜਵਾਨਾਂ ਵੱਲੋਂ ਜਿਸ ਕਿਸਮ ਦਾ ਹੁੰਗਾਰਾ ਮਿਲ ਰਿਹਾ, ਉਹਨੇ ਇੱਕ ਤਰ੍ਹਾਂ ਨਾਲ ਦ੍ਰਿਸ਼ ਹੈ ਜਿਹੜੇ ਸਾਫ਼ ਕਰਨੇ ਸ਼ੁਰੂ ਕਰ ਦਿੱਤੇ ਹੈਗੇ ਆ ਵੀ ਜੇ ਕੋਈ ਵੱਡਾ ਸਕੈਂਡਲ ਨਾ ਹੋਇਆ, ਕੋਈ ਵੱਡਾ ਘਪਲਾ ਨਾ ਹੋਇਆ ਤਾਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਆ ਉਹ ਸੀਟ ਕਾਫੀ ਨੇੜੇ ਲਿਜਾ ਸਕਦੇ ਆ ਜਾਂ ਕੱਢ ਵੀ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਬਾਕੀ ਜਿਹੜੇ ਵਿਰੋਧੀ ਨੇ ਉਹ ਵੀ ਧੁਰੰਧਰ ਆ, ਉਹਨਾਂ ਨੂੰ ਚੋਣਾਂ ਲੜਨ ਦਾ ਬਹੁਤ ਵੱਡਾ ਇੱਕ ਤਰ੍ਹਾਂ ਨਾਲ
ਹੂੰ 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 ਸਰਕਾਰ ਨੂੰ ਸਰਕਾਰ ਦਾ ਫਾਇਦਾ ਵੀ ਮਿਲੇਗਾ ਹੀ, ਆਪਾਂ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਜੀ।
ਫਾਇਦਾ ਮਿਲਦਾ। ਹਾਂਜੀ ਹਾਂਜੀ, ਉਹ ਮਿਲ ਜਾਂਦਾ। ਪਰ ਉਹ ਹੁੰਦਾ ਵੀ ਆਪਾਂ 1999 ਵਿੱਚ ਵੀ ਦੇਖਿਆ ਵੀ ਸਰਕਾਰਾਂ ਹੋਣ ਦੇ ਬਾਵਜੂਦ ਵੀ ਜਦੋਂ ਲੋਕ ਆਈ ਤੇ ਆ ਜਾਣ ਫਿਰ ਉਹ ਸਾਰਾ ਕੁਛ ਆ ਜਿਹੜਾ ਕਰ ਜਾਂਦੇ ਹੁੰਦੇ ਆ।
ਹੂੰ
ਇਹਦੇ ਚੋਂ ਜੇ ਪਰਿਵਾਰ ਨੂੰ, ਇੱਕ ਤਾਂ ਪਰਿਵਾਰ ਨੂੰ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ ਵੀ ਉਹ ਜਿੰਨੀਆਂ ਵੀ ਸੰਪਰਦਾਵਾਂ ਜਾਂ ਕਈ ਵਾਰ ਇਹ ਹੁੰਦਾ ਵੀ ਆਪਾਂ ਵਿਰੋਧੀ ਮਿੱਥ ਲੈਂਦੇ ਆ ਵੀ ਉਹ ਸਾਡਾ ਵਿਰੋਧੀ ਆ, ਉਹ ਸਾਡਾ ਦੁਸ਼ਮਣ ਆ।
ਜੀ ਜੀ।
ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ, ਜਿਹੜੇ ਵੀ ਲੋਕ ਉਹਨਾਂ ਦੀ ਕੰਪੇਨ ਚਲਾਉਣਗੇ, ਇੱਕ ਤਾਂ ਉਹਨਾਂ ਨੂੰ ਉਹ ਸਾਰੀ ਗੱਲ ਕਰਨੀ ਪਊਗੀ, ਦੂਜਾ ਜੇ ਉਹ ਸਕਸੈਸਫੁਲ ਹੋ ਜਾਂਦੇ ਆ ਤਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੀ ਸਾਰੀਆਂ ਪੰਥਕ ਧਿਰਾਂ ਦਾ ਇੱਕ ਤਰ੍ਹਾਂ ਨਾਲ ਸਾਥ ਔਰ ਸਹਿਯੋਗ ਲੈ ਕੇ ਚੱਲਣਾ ਪਊਗਾ। ਸੋ ਇੱਕ ਇਹ ਤੇ ਮਾਨ ਸਾਹਿਬ ਆ ਜਿਹੜੇ ਉਹ ਇੱਕ ਤਰ੍ਹਾਂ ਨਾਲ ਪੰਥ ਦੇ ਉਮੀਦਵਾਰ ਹੋਣਗੇ। ਸੋ ਦੋਵੇਂ ਉਮੀਦਵਾਰ ਆ ਜਿਹੜੇ, ਜੇ ਉਹਨਾਂ ਦੀ ਜਿੱਤ ਹੁੰਦੀ ਹੈ ਤਾਂ ਉਹਨਾਂ ਨੂੰ ਪੰਥ ਪ੍ਰਤੀ ਆਪਣੀ ਜ਼ਿੰਮੇਵਾਰੀ, ਕਿਉਂਕਿ ਮਾਨ ਸਾਹਿਬ ਨੇ ਤਾਂ ਕਈ ਵਾਰੀ ਗਿਲਾ ਕਰਿਆ ਵੀ ਮੈਨੂੰ ਮੇਰੀ ਕੌਮ ਹੀ ਹਰਾ ਦਿੰਦੀ ਹੈ।
ਹੂੰ ਹੂੰ ਜੀ ਜੀ।
ਸੋ ਹੁਣ ਜੇ ਕੌਮ ਇੱਕ ਤਰ੍ਹਾਂ ਨਾਲ ਪੋਜ਼ਿਟਿਵ ਹੋਈ ਆ, ਕੌਮ ਵਿੱਚ ਜਾਗਰਤੀ ਆਈ ਆ, ਕੌਮ ਨੂੰ ਆਪਣੇ ਅਤੀਤ ਦਾ ਤੇ ਆਪਣੇ ਭਵਿੱਖ ਦਾ ਪਤਾ ਲੱਗਿਆ, ਤਾਂ ਲੀਡਰਸ਼ਿਪ ਨੂੰ ਵੀ ਇਹ ਕਰਨਾ ਪੈਣਾ ਵੀ ਉਹ ਜੇ ਵੋਟਾਂ ਜਿੱਤ ਵੀ ਜਾਂਦੇ ਆ, ਜੇ ਹਾਰ ਵੀ ਜਾਂਦੇ ਆ, ਇਹਦੇ ਬਾਵਜੂਦ ਵੀ ਉਹਨਾਂ ਨੂੰ ਕੌਮ ਨਾਲ ਆਪਣੀ ਪ੍ਰਤੀਬੱਧਤਾ, ਇਮਾਨਦਾਰੀ, ਜਿਹੜੇ ਛੋਟੀ ਛੋਟੀਆਂ ਇੱਕ ਤਰ੍ਹਾਂ ਨਾਲ ਧੜੇਬੰਦਕ ਝੜੇ ਹੁੰਦੀਆਂ ਨਾ ਵੀ ਝੜਪਾਂ ਨੇ, ਉਹਨਾਂ ਤੋਂ ਦੋਹਾਂ ਲੀਡਰਾਂ ਨੂੰ ਮੁਕਤ ਹੋਣਾ ਪੈਣਾ।
ਹੂੰ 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 ਜੀ ਜੀ। ਹੂੰ ਝੜਪਾਂ ਹੈਗੀਆਂ ਜੀ ਜੀ।
ਸੋ ਇਹ ਹੈਗਾ ਵੀ ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਹਾਂ ਦੋਵਾਂ ਦੇ ਸੁਭਾਅ ਵਿੱਚ ਇਹ ਗੱਲਾਂ ਹੈਗੀਆਂ ਨੇ, ਦੋਵਾਂ ਨੂੰ, ਮਾਨ ਸਾਹਿਬ ਨੂੰ ਵੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ।
ਹੂੰ
ਸੋ ਉਹਨਾਂ ਨੂੰ ਵਡੇਰੇ ਪੰਥਕ ਹਿੱਤਾਂ ਲਈ ਜਿਹੜੀ ਸਰਗਰਮੀ ਕਰਨੀ ਪਵੇਗੀ, ਕਿਉਂਕਿ ਇਹ ਪੰਥ ਹੀ ਆ ਜਿਹੜਾ ਉਹਨਾਂ ਦੀ ਪਿੱਠ ਤੇ ਖੜਨ ਆ ਰਿਹਾ ਹੈ।
ਹੂੰ
ਸੋ ਉਹਨਾਂ ਨੂੰ ਉਸ ਪੰਥ ਦੀ ਸਮੁੱਚੀ, ਜਿਹੜਾ ਪੰਥ ਨੇ 40 ਸਾਲਾਂ ਦੌਰਾਨ ਜਿਹੜਾ ਜ਼ੁਲਮ ਹੰਢਾਇਆ, ਉਹਨੂੰ ਨਜ਼ਰਾਂ ਹੇਠੋਂ ਕੱਢ ਕੇ ਹੀ ਉਹਨਾਂ ਨੂੰ ਆਪਣੀ ਸਰਗਰਮੀ ਆ ਜਿਹੜੀ ਤੇ ਆਪਣੀ ਰਾਜਨੀਤੀ ਅੱਗੇ ਵਧਾਉਣੀ ਪਵੇਗੀ।
ਜੀ ਜੀ। ਹੂੰ ਹੂੰ ਜੀ
ਲੋਕ ਕਾਫੀ ਚੇਤਨ ਹੋਏ ਨੇ ਕਿਸਾਨ ਮੋਰਚੇ ਤੋਂ ਬਾਅਦ ਤੇ ਦੀਪ ਸਿੱਧੂ ਦੀ ਕੰਟਰੀਬਿਊਸ਼ਨ ਤੋਂ ਬਾਅਦ ਸਿੱਖ ਨੌਜਵਾਨਾਂ ਵਿੱਚ ਚੇਤਨਤਾ ਆਈ ਆ।
ਜੀ। ਹੂੰ
ਇਹ ਨਾ ਹੋਵੇ ਵੀ ਇਹ ਚੇਤਨਤਾ ਮੁੜ ਕੇ ਨਿਰਾਸ਼ਤਾ ਵਿੱਚ ਨਾ ਬਦਲ ਜਾਵੇ। ਸੋ ਜੇ ਨੌਜਵਾਨ ਹੁਣ ਇਸ ਪੀਕ ਤੇ ਆ ਕੇ ਨਿਰਾਸ਼ ਹੋ ਗਏ ਤਾਂ ਸਿੱਖ ਕੌਮ ਲਈ ਫਿਰ ਉਹ ਹੋਊਗਾ ਵੀ 10-15 ਸਾਲ ਮੁੜ ਕੇ ਆਪਾਂ ਨੂੰ ਆਰਗੇਨਾਈਜ਼ ਕਰਨ ਨੂੰ ਲੱਗ ਜਾਣਗੇ।
ਹੂੰ ਹੂੰ ਹੂੰ
ਸੋ ਇਹ ਖਲਾ ਨਾ ਪਵੇ, ਦੋਵੇਂ ਜਾਂ ਤਿੰਨੇ ਸ਼ਖਸੀਅਤਾਂ ਜਿਹੜੀਆਂ ਵੀ ਸਾਹਮਣੇ ਆਉਂਦੀਆਂ ਨੇ ਉਹ ਇੱਕ ਤਰ੍ਹਾਂ ਨਾਲ ਜ਼ਿੰਮੇਵਾਰੀ ਨਾਲ ਕੰਮ ਕਰਨ ਤੇ ਪੰਥ ਲਈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਖਾਲਸਾ ਪੰਥ ਦੀ ਕੋਈ ਇੱਕ ਪੋਲੀਟੀਕਲ ਧਿਰ ਉਸਾਰਨ ਵੱਲ ਆਉਣ ਵੀ, ਕਿਉਂਕਿ ਇਹ ਕੀ ਆ ਵੀ ਬਾਦਲ ਕੇ ਚਲੇ ਗਏ ਤੇ ਕਾਂਗਰਸ ਆ ਗਈ, ਕਾਂਗਰਸ ਚਲੇ ਗਈ ਤੇ aam ਆਦਮੀ ਪਾਰਟੀ ਵਾਲੇ ਆ ਗਏ।
ਹੂੰ ਜੀ ਜੀ। ਤੇ ਬਾਦਲ ਕੇ ਆ ਗਿਆ ਜੀ। ਹੂੰ
ਸੋ ਇੱਕ ਪੰਥਕ ਧਿਰ ਹੋਵੇ ਜਿਹੜੀ ਅਗਲੇ 50 ਸਾਲਾਂ ਤੱਕ Punjab ਵਿੱਚ ਆ ਜਿਹੜੀ ਨੁਮਾਇੰਦਗੀ ਵੀ ਕਰੇ, ਰਾਜ ਵੀ ਕਰੇ ਤੇ ਪੰਥ ਦੀਆਂ ਸਿਧਾਂਤਕ ਜਿਹੜੀਆਂ ਉਹ ਹੈਗੀਆਂ ਨੇ ਪ੍ਰਤਿਭਾਵਾਂ ਨੇ, ਉਹਨਾਂ ਨੂੰ ਉਜਾਗਰ ਕਰਨ ਦਾ ਇੱਕ ਜਰੀਆ ਬਣੇ।
ਹੂੰ ਜੀ।